ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਆਏ ਵੇ ਤੇ ਬਰਵਾਲਾ ਜੀ। ਮੰਮੀ ਲੱਗੀ ਕਹਿਣ ਕਿ ਲੱਕੜੀਆਂ ਦੇ ਕਾਣੀਆਂ ਬੰਨ ਕਾਣੀਆਂ ਕਹਿੰਦੀ। ਮੈਂ ਕਿਹਾ ਚੱਲ ਚੱਲਦੇ ਆਂ, ਚੱਲਦੇ ਆਂ ਆਪਾਂ ਨਾਨਕੀ। ਬਾਕੀ ਬੱਦਲ ਹੋਇਆ ਵਾ ਵੀ, ਫੋਨ ਆਇਆ ਦਾ ਹੁਣੀ ਮਾਮੇ ਦਾ, ਕਹਿੰਦਾ ਮੀਂਹ ਪੈ ਰਿਹਾ। ਬੱਦਲ ਬੁੱਦਲ ਐਡਾ ਹੈ ਨਹੀਂ, ਬਰਵਾਲੇ ਦੇ ਨਾਲੇ ਡੇਢ ਦੋ ਕਿਲੋਮੀਟਰ ਸਾਰਾ ਹੀ ਹੈ। ਗਿਰ ਗਿਆ ਹੋਣਾ ਸੂਟ ਸੜੱਬਾ, ਭਾਦੋਂ ਚੜ੍ਹ ਗਿਆ ਹੁਣ ਤਾਂ। ਭਾਦੋਂ ਦੇ ਸੂਟ ਤਾਂ ਹੁਣ ਇੱਕਣਾ ਹੀ ਪੈਣੇ, ਪਹਿਲਾਂ ਸਾਉਣ ਮਾ ਵੀ ਭਾਦੋਂ ਇਸ ਤਰ੍ਹਾਂ ਹੀ ਪੈਂਦਾ ਰਿਹਾ, ਹੁਣ ਤਾਂ ਪੈਣੀ ਸੂਟ ਏ ਹੈ। ਬਾਕੀ ਪਤਾ ਨਹੀਂ ਹੈ ਹੁਣ ਭਾਦੋਂ ਮਾ ਝੜੀਆਂ ਲਾ ਦੇਵੇ, ਪਰਮਾਤਮਾ ਦੇ ਰੰਗਾਂ ਦਾ ਪਤਾ ਨਹੀਂ ਬਈ। ਚਲੋ ਚੱਲਦੇ ਆਂ, ਹੋ ਗਈ ਮੰਮੀ ਤਿਆਰ, ਦਿਖਾਉਂਦੇ ਆ ਤੁਹਾਨੂੰ ਫਿਰ ਭਰੈਲੀ, ਪਿੰਡ ਭਰੈਲੀ। ਬੱਦਲ ਦਾ ਪਰਾਂ ਨੂੰ ਵੀ ਹੋਇਆ ਵਾ ਕਰਾਲੀ ਕਿੰਨੀ ਨੂੰ, ਬੱਦਲ ਦਾ ਮੈਂ ਪਰਾਂ ਨੂੰ ਵੀ ਹੋਇਆ ਵਾ ਨਾਰਾਇਣਗੜ੍ਹ ਕਿੰਨੀ ਨੂੰ। ਹੂੰ ਆਹ ਦੇ ਸਾਹਮਣੇ ਬੱਦਲ। ਕਿਆ ਪਤਾ ਇਹ ਭਾਦੋਂ ਮਾ ਝੜੀਆਂ ਲਾ ਦੇਵੇ ਪਰਮਾਤਮਾ ਦਾ। ਇੱਕ ਵੀ ਮੀਂਹ ਇਹੋ ਜਿਹਾ ਨਹੀਂ ਪਿਆ ਜਿਹੜਾ ਪੂਰਾ ਪੈ ਜਾਵੇ ਦੇਸ਼ ਨੂੰ, ਸਾਰੇ ਕਿਤੇ ਪਿਆ ਹੋਇਆ ਜਿਹੜਾ। ਕਿਆ ਲੈਣਾ ਕਿਆ ਕੇ?
ਚਮ ਚਮ ਦੀ ਕਿਆ ਰੇਟ ਆ ਬਾਬਾ?
ਚਮਚਮ ਹੋਣੀ ਦੋ ਸੌ ਰੁਪਈਏ। ਹੂੰ ਚਮਚਮ ਮਹਿੰਗੀ ਹੋਆ ਤੇ ਰਸਗੁੱਲੇ ਤੇ ਗੁਲਾਬ ਜਾਮਣਾ ਦੀ ਖੋਆ ਹੋਆ ਨਾ ਇਹਨੂੰ ਪਾਇਆ ਵਾ।
ਮੁੰਡੇ ਲੰਦੇ ਮਾਮਾ
ਹੈਂ
ਚਮ ਚਮ ਸੇ ਲੈਣਾ।
ਚਮ ਚਮ ਜੀ, ਚਮ ਚਮ ਜੀ, ਚਮ ਚਮ।
इसकी गल चढ़ता चढ़ावा
ਪ੍ਰਭੂ ਜੀ ਪਤਲੇ ਹੈ।
इसको चढ़ता चढ़ावा।
ਕੀ ਕਰਿਆ?
ਤਾਰਾਂ ਸੇ ਬਾਹਰ
ਅੱਛਾ, ਆਹੋ, ਫਿਰ ਉਹ ਖੰਭਿਆਂ 'ਤੇ ਲਾਈਟਾਂ ਲੂਟਾਂ ਕਰਾਂ। ਲਓ ਜੀ, ਪਹੁੰਚ ਗਏ ਆਪਾਂ ਪ੍ਰਭੂ ਜੀ, ਪ੍ਰਭੂ ਜੀ ਕੋ। ਚਮ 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 ਉਹ ਪਈ ਹੈ ਬਈ ਚਮ ਚਮ। ਲਓ ਜੀ, ਚਮ ਚਮ ਲੈ ਲਈ ਲੈ।
ਆਓ ਵਧੀਆ। ਕਿਉਂ ਖੜਾ ਨਹੀਂ ਪਿਆ?
ਨਾ, ਜਸ਼ਨ ਨਹੀਂ ਆਈ।
ਪੂਰਾ ਤਾਂ ਬਸ ਛਿੜਕਾ ਜਿਹਾ ਗਿਰਿਆ, ਗਰਮੀ ਬਹੁਤ ਸੀ ਅੱਜ ਦੁਬਾਰਾ।
ਬੂਆ, ਜਸ਼ਨ ਨਹੀਂ ਆਈ।
ਹਾਂ,
ਨਾ, ਸੋਰੀ ਸੀ।
ਹੂੰ। ਉਹ ਕੁਰਸੀ ਲੈ ਚੱਕ ਪਰਾਂ ਦੇ।
ਸੋਹਣਾ ਗਿਰਿਆ ਵਾ ਸੂਟ ਜਾ ਹੈਨੇ,
ਹੂੰ।
ਸੋਹਣਾ ਗਿਰਿਆ ਵਾ ਛਿੜਕਾ ਜਾ।
ਹਾਂ, ਬਸ ਸੂਟ ਜਿਹਾ ਉਤਰਿਆ।
ਹੂੰ
ਕੱਪੜੇ ਜੇ ਭਿਉਂ ਲੋਕ ਨਲਾ ਦੀ ਸੀ ਵਜੇ ਦੀ ਪਾਣੀ।
ਹੂੰ ਤੇ ਬੰਗਲੇ ਡਾਈ ਕਰੋ ਰੇ, ਦਾਦਾ ਪੋਤਾ ਬੈਠੇ ਰਾਤ ਨੂੰ।
ਦਾ ਐਤਕੀ ਨਹੀਂ ਮੇਰੇ ਬਾਉੜੇ, ਮੈਂ ਗਰਮੀ ਮਾ ਨਿਕਲਿਆ ਨਹੀਂ ਬਾਹਰ।
ਉਰਲੇ ਕੋਲ ਉਰਲੇ।
ਹਾਂ,
ਬਾਪਾ ਐ ਜੋਦਾਂ ਦਾ ਨੇ ਪਾਲੇ।
ਇਹ ਤਾਂ ਬਹੁਤ ਚੰਦਰੇ ਸਾਰੇ ਦਰਖਤ ਨੂੰ ਸੁਖਾ ਦੇ।
ਮੈਂ ਮੈਂ ਬਾਸ ਲੰਬਾ ਜਿਹਾ ਹੋਇਆ, ਦਸ ਬੁਗਲੇ ਫਿਰਾਂ ਤਲੇ ਫਿਰੇ ਵੇ ਬੱਜੇ। ਅੱਧੇ ਕੁੱਤੇ ਮਾਰਦੇ ਆ ਸੜਿਆਂ ਦਾ ਵਿੱਚ।
ਹੂੰ ਆਪੇ ਬਹੁਤ ਸੜਿਆਂ ਮਾਰਾ ਇਨਕੀ ਤਾਂ।
ਹੂੰ। ਬੱਬੜ ਦਵਾ ਦੇ ਮੇਰੇ ਤੋਂ।
ਹਾਂ, ਪੱਟੇ ਹੋ ਜਾਣੀ ਐ ਤਾਂ ਨੇ, ਪੱਟੇ ਹੋ ਜਾਣੀ ਐ ਤਾਂ ਮਹਾ।
ਹੈਂ?
ਕਿਆ ਪਤਾ ਕਿੰਨੇ ਦਿਨ ਕੀ ਰਹਿ ਗਈ।
ਹੋਰ ਬੰਡੋ ਬਾੜਾ ਬੂੜਾ।
ਨੌ ਤਾਂ ਲੰਦੇ ਨਹੀਂ ਵੰਡਣੇ ਵਾਲੇ।
ਹਾਂ,
ਹੈਂ?
ਉੱਨੀ ਮੈਂ ਕਹਿ ਰਹਿ ਗਿਆ ਅੱਜ, ਸੋਲਾਂ
ਪਰਚੀ ਲੱਕੜੀ ਬੰਨੀ ਦੀ ਸਾਲ ਮੁੱਕ ਗਈ।
ਸੋਲਾਂ ਹੀ ਨਹੀਂ ਅੱਜ।
ਕਈ ਟੁੱਟ ਗਈ ਆਪੇ ਤੋੜਨਾ।
ਅੱਛਾ, ਕਿੱਧਰ ਪ੍ਰਕਾਸ਼।
ਸੋਲਾਂ ਹੀ ਅੱਜ,
ਹੂੰ
ਉੱਨੀ ਆ, ਉੱਨੀ ਕਿ ਤਾਂ ਹੈ ਹੀ ਆ।
ਹੂੰ ਬਸ
ਖਾਓ ਜੀ ਚਮਚਮ।
ਚਮ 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 ਚਮ।
ਤੂੰ ਕਰੇ ਕਰਾਂ ਖਰਚਾ ਯਾਰ। ਇਹਦਾ ਫਲ ਫਲੂਟ ਲਿਆ ਵਿੱਚ
ਤੂੰ ਕਰਦੇ ਖਰਚਾ
ਥਾਰ ਆ ਗਈ ਫਾਈਵ ਡੋਰ ਵਾਲੀ।
ਵੀਰ ਚਾਚੂ ਕਾ ਮਾਮਾ।
ਬਲਜਿੰਦਰ
ਹਾਂ, ਉਹ ਵੀ ਹੈ।
ਹੂੰ
ਕਰ ਇਹ ਨਿਊ
ਭੈਣੀ ਕੌਰ ਗੁੱਡ
ਹੈ
ਇਹ ਨਿਊ B R O
ਹੈ ਯਾਰ ਜੀਤ ਕੀ ਕੁੜੀ ਇੱਕ ਹੈ ਗੈਲ। ਹੂੰ ਹੂੰ
ਬ్రో।
ਉਹ ਭੈਣੇ ਹੀ ਬੰਨੇ ਕਰਾਂ
ਲੈ ਰੀ ਬੁਆ, ਚੁੱਪ ਕਰਕੇ ਬੋਲੀ ਨਾ ਹੈ ਇਬ, ਚੁੱਪਚਾਪ ਲੈ ਲੈ
ਬਈ ਘੱਟ ਹੈ। ਹਾਂ, ਕਦੀ ਕਾ ਬੋਲੇ।
ਲੈ
ਉਹ ਬੰਨਣੇ ਵਾਲਾ ਕੈਸ਼ੀਅਰ ਤਾਂ ਇੱਧਰ ਹੈ।
ਲੈ, ਫੜ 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 ਤਾਂ ਸਹੀ, ਫੜ ਲੈ।
ਕੀ ਹਾਲ ਹੈ?
ਹੂੰ। ਬਸ ਥੋੜੇ ਬਹੁਤੇ ਨਹੀਂ ਕਰੇ ਕਰਦੇ, ਜੋ ਦੇ ਦੇ ਕਰਾਂ ਲੈ ਲੈ ਕੇ।
ਹੂੰ
ਕਾਣਾ ਸੁੱਖੂ ਕੇ ਕਹਿ ਰਿਹਾ ਇੱਕ ਪਿਲਸਣ ਆ ਗਈ ਤੇਰੀ ਗਾ। ਹੂੰ, ਕਹਿ ਰਿਹਾ ਮੰਮੀ ਕਿਤੇ ਇੱਕ ਪਿਲਸਣ ਆ ਗਈ, ਕਹਿ ਰਿਹਾ ਫੇ।
ਅੱਛਾ, ਲੱਕੜੀਆਂ ਆ ਗਈਆਂ।
ਨਹੀਂ ਤਾਂ ਹੈ ਨਹੀਂ। ਉੱਚਰ ਨੇ ਆ ਜਾਣਾ, ਫਿਰ ਪੁੱਛਣ ਨੂੰ ਦੇਣੇ ਨੇ।
ਹੂੰ
ਉਹ ਤਾਂ ਨਹੀਂ ਚੱਲਦੇ ਹੁਣ।
ਹੈ
ਹੋਰ ਆ ਜਾਣ। ਇੱਕ ਦਿਨ ਮੇਰੇ ਪਾਸ ਸਾਧ ਆ ਗਿਆ ਪੂਰਾ
ਹੂੰ
ਤਾਂ ਮੈਨੂੰ ਗੋਰਖ ਟਿੱਲੇ ਵਜਾਣਾ
ਪਰਸੋਂ ਉੱਥੇ ਹੂੰ ਹਾਂ, ਮੈਨੂੰ ਕਹਿੰਦਾ ਬਾਗੜ ਜਾਣਾ।
ਆਹੋ ਉਹਦਾ ਮੋਟਰਸਾਈਕਲ। ਮੈਂ ਅੱਗੇ ਜਾਇਆ, ਫਿਰ ਲੈ ਜੀ ਆਣ ਕੇ ਆਂਦਾ ਮੁੜ ਕੇ ਘਰ ਕੇ ਦੋਰਾ ਫਿਰ ਆਇਆ ਲੰਘਣ ਲੱਗਿਆ।
ਹੂੰ
ਮੈਂ ਚੱਲ ਲੈ ਗਿਆ ਲੈ ਵੀਹ ਰੁਪਏ ਦੇ। ਮੈਂ ਕਿਹਾ ਚੱਲ ਹੋਰ ਕਿਆ ਕਰੀ ਫਾਲਤੂ ਦੇਣ ਜੇ ਮੰਗ ਰਿਹਾ ਤਾਂ।
ਕਹਿੰਦੇ ਮੈਂ ਬੋਣੀ ਵੀ ਨਹੀਂ ਕੋਈ ਦਾ।
ਕਿਆ?
ਹੂੰ ਠੀਕ ਹੈ,
ਯੋ
ਇੱਧਰ ਦੇ
ਆਪਣਾ ਤਾਂ ਡਬਲ ਹੋ ਗਿਆ ਜੀ, ਇੱਕ ਮੇਰੀ ਹੈ, ਇੱਕ ਜਸ਼ਨ ਦੀ ਹੈ।
ਮੋਬਾਈਲਾਂ ਬਹੁਤ ਦਿਖਾਵਾਂ।
ਉੱਥੇ ਬਣਵਾਇਆ ਵਾ ਕਹਿ ਦੋ
ਹਾਂ, ਜਸ਼ਨ
ਹੈ
ਜਸ਼ਨ ਵਾਲੀ ਵੀ ਬੰਨਦੀ ਭੂਆ ਨੇ। ਇਹ ਉੱਥੇ ਹੀ ਬਣਵਾਇਆ ਹੋਊਗਾ ਮੈਂ ਤਾਂ ਵਾਲਾ।
ਉੱਥੇ ਬਣਵਾਇਆ ਵਾਗਾ ਜਹਾ ਤੋਂ ਹੈ।
ਚੱਲ ਦੇ ਦੇਣਾ ਹੋਰ ਇਹੀ ਗੱਲ ਮੈਂ ਕਹਿੰਦੀ ਸੀ, ਮੈਂ ਕਰਦਾ ਵਾ ਨਾਮ ਇਸੀ ਦਾ ਬੰਦਾ।
ਚੱਲ ਬੰਦ ਤਾਂ ਗਈ
ਹਾਂ,
ਲੈ ਰੋਜ਼ ਤੂੰ ਜਾ ਟਿਊਸ਼ਨ ਵਾ ਹੈ।
ਉੱਤੇ ਬਣਾ ਲੈਂਦਾ, ਉੱਤੇ ਬਣਾ ਲੈਂਦਾ
ਰੋਜ਼ ਤੋਂ ਜਾ ਰਿਹਾ ਮੈਂ।
ਚੱਲ ਲੱਗਦੇ ਇੱਥੇ
ਬੈਸ
ਜਿਹੜਾ ਪੈਸੇ ਲੈ ਕੇ ਆਉਂਦਾ।
ਲੱਗਦੇ ਆ।
ਜਦ ਉਰੀ ਆ ਗਿਆ ਸਮਾਨ ਹੈ ਨਾ।
ਚੱਲ ਉੱਥੇ ਬਣਵਾਇਆ ਤਾ।
ਚੱਲ ਇੱਕੋ ਗੱਲ ਆ, ਉੱਥਾ ਗਿਆ ਬਣਵਾਇਆ ਹੀ ਹੈ।
ਦਾਮ ਵਿੱਚ ਮੈਂ ਲਿਆ ਇੱਥੇ ਤਾਂ ਲੈ
ਉੱਥੇ ਵੀ ਉਰੇ ਵੀ ਇੱਕੋ ਆ ਤੇ।
ਇਹ ਤਾਂ ਲਈ ਹਿਮਾਚਲ।
ਹੋਰ
ਪਰੈਲੀ ਦਾ ਡਰ ਲਗਾ ਉਹਨੂੰ, ਆਂਦੀ ਹੋਣੀ ਹੈ।
ਫਰਮਾਵਾ ਵਜਿੰਦਰ ਹੈ।
ਹੂੰ।
ਇਹਨਾਂ ਦਾ ਬਾਹਰ ਨੂੰ ਗਈ ਵੀ ਹੋਇਆ ਤਾਂ ਤਾਂ ਵੈਸੇ ਆਪ ਆਪਣੇ ਕੰਮ ਪਰ ਜਾਂ ਆਪਣਾ ਪੈ ਜਾ ਕੇ ਉੱਪਰ ਕੰਬਲ
ਬਸ
ਹੂੰ।
ਤਾਂ ਗਏ ਫਿਰ ਕਹਿੰਦਾ ਉਹ ਲਾ ਬੈਠੇ ਸਹੀ।
ਲਿਆ ਮੈਂ ਦੇਖਾਂਗਾ ਹੋਰ।
हम बुजुर्ग हम उधर ले गए थे ना जब नानके गए थे हम जब बहुत, बहुत मिठियां थी थी खा भी नहीं होनी थी।
ਨਹੀਂ, ਠੀਕ ਹੈ, ਮੈਂ ਜ਼ਿਆਦਾ ਮਿੱਠਾ ਨਹੀਂ ਹੈ।
ਮਿੱਠਾ ਚੱਲ
उसका ना माड़ू का बहुत गुड़ है
ਨੇ ਪ੍ਰਭੂ ਜੀ ਕੀ ਹਾਂ।
प्रभु जी की ले गए थे, उसमें मीठा ज्यादा था।
ਪ੍ਰਭੂ ਜੀ ਕੀ, ਪ੍ਰਭੂ ਜੀ।
ਜਲੇਬੀਆਂ ਲੈ ਲਓ ਗਰਮ ਗਰਮ, ਠੀਕ ਆ।
ਹੂੰ।
ਇਹ ਨਾ ਖਬਰਾਂ ਕਦ ਕੀ ਬਣਾਈ ਵੀ ਕਦ ਕਾ ਉਹ ਕਰਿਆ।
ना रोज बना इन पा रोज भी करी हूँ। पापा पता नहीं कितना गए।
ਪਿਲਸਣ ਤੋਂ ਆਣੇ ਵਾਲੀ ਹੋਣੀ।
ਹੂੰ।
ਹੈ।
ਆਣੇ ਵਾਲੀ ਹੋਣੀ ਪਿਲਸਣ ਤੋਂ।
ਬਸ ਦੋਵਾਂ ਦੇ ਹੋ ਗਏ ਸੱਤ ਕੇ
ਦੋਵਾਂ ਗਏ ਨੇ, ਹਮ ਇਕੱਠੇ ਲੰਦੇ ਆ ਬਈ।
ਹੈ।
हम्म, चल मेरे घर आते ले ली।
ਹਰਸ ਗਏ ਹਰਸ ਬਾਅਦ ਲੈਂਗੇ ਹਮ। ਕਿਉਂ ਹਰਸ?
ਆਓ
ਮੈਂ ਜਸ਼ਨ ਨੂੰ ਦੇ ਗਾਣਾ ਇਹਨਾਂ ਨੂੰ।
ਤੇ ਆਊਗਾ।
ਦੇ ਆਊਗਾ।
ਜਸ਼ਨ ਕਹਿੰਦਾ ਰਹਿ ਗਿਆ।
ਹੈ।
ਦੇ ਆਊਗਾ।
ਜਸ਼ਨ ਕਹਿੰਦਾ ਰਹਿ ਗਿਆ।
अपना बंधुआ चले गए, मारा तो बंदी नहीं उन्होंने कहा।
ਬਹੁਤ ਬੋਲਾ ਉਹਨੇ।
मम्मी जत कहा हमारा नहीं बंद का गए में वहां पे गलती है उनकी, बंधनी चाहिए थी।
ਹੂੰ।
जब गए भी उनके भी ले जाते थे, बंद जाते।
ਆਪਾਂ ਉਹਨੂੰ ਨਿਆਣੇ ਨੂੰ ਕਿਆ ਪਤਾ।
हम्म, मैंने तो पता नहीं भी नहीं बेटा मैं उड़ा आया फिर वहाँ।
ਕਿਉਂ? ਹੂੰ।
ਚੱਲ ਜਾ।
ਹੂੰ।
ਲਓ ਜੀ, ਸਪਰੇਅ ਕਰਦੇ ਆ ਆਪਾਂ ਕਿੱਲੇ 'ਚ। ਕਬਾੜ ਜਿਹਾ ਦਿਖ ਰਿਹਾ ਬਾਈ। ਉਦਣ ਆਪਾਂ ਨੇ ਪੰਜ ਕਨਾਲ ਮ ਕਰੀ ਆ, ਉਦਣ ਜਮਾ ਨਹੀਂ ਦਿਖ ਰਿਹਾ ਤਾ। ਇਸ ਮੈਂ ਦੇਖ ਲੈ, ਕੋਈ ਉਹ ਟੱਕਾ ਜਿਹਾ ਦਿਖਦਾ ਤਾ, ਉਹ ਵੀ ਮੋਟਾ ਜਿਹਾ ਮੇੜਾ ਦਿਖ ਰਿਹਾ ਤਾ। ਬਾ ਹੁਣ ਚਾਰ ਕੁ ਦਿਨ ਹੋਏ ਕਰੀ ਨੂੰ, ਮੂੰਹਾਂ ਦਾ ਗਿਆ ਫੂਕ ਤਕਰੀਬਨ। ਇਹ ਮੈਂ ਸਿੱਧਾ ਸਿੱਧਾ ਜਿਹਾ ਖਾਸਾ ਨਿਕਲਿਆ ਹੁਣ, ਹੈ ਬਰੀਕ ਜਿਹਾ, ਢੰਡਣ ਜੀ ਹੈ ਜੰਮੀ ਵੀ। ਉਦਣ ਨਹੀਂ ਤਾਂ ਮੈਂ ਐਂ ਨਹੀਂ ਲੱਗਦਾ ਤਾਂ ਹੈਵੀ ਸਪਰੇਅ ਕਰਨੀ ਪਊਗੀ। ਉਦਣ ਤਾਂ ਐਂ ਤਾਂ ਵੀ ਚੱਲ ਸਿੱਧੇ ਸਿੱਧੇ ਜੇ ਮੋਟੇ ਜਿਹੇ ਮੇੜੇ ਆ, ਮੈਂ ਕਿਹਾ ਨਿਕਲ ਜੂਗੇ ਚੱਲ, ਪਰ ਸਿੱਧਾ ਸਿੱਧਾ ਜਿਹਾ ਖਾਸਾ ਚਮਕਣ ਲੱਗ ਗਿਆ ਵਿੱਚੋਂ। ਜੇ ਮੈਂ ਕਹਿੰਦਾ ਪੱਟਾ ਦੋ ਦਿਨ ਮਾਰਾ ਨਿਕਲੇ ਕੱਲੇ ਜਣੇ ਦਾ ਹੈਨੀ।
ਹੂੰ।
ਦੋ ਤਿੰਨ ਦਿਹਾੜੀਆਂ, ਦੋ ਦਿਹਾ ਦੋ ਦਿਹਾੜੀਆਂ ਤਾਂ ਪੱਕੀਆਂ ਹੀ ਹੈ ਕਿ ਬਰੀਕ ਹੈ ਨਾ। ਮੋਟੇ ਮੇੜੇ ਹੁਣ ਮੋਟੇ ਮੇੜਿਆਂ ਨੂੰ ਨਹੀਂ ਟਾਈਮ ਲੱਗਦਾ ਹੈ ਜਿਹੜੇ ਉਸ ਤਰ੍ਹਾਂ ਲੱਗੇ ਪਏ ਹੁੰਦੇ ਆ। ਜਿਹੜਾ ਜੰਮਿਆ ਵਾ ਹੁੰਦਾ ਨਾ ਵਿੱਚ ਆ, ਕੁਛ ਨਿਕਲਿਆ ਉੱਪਰ, ਕੁਛ ਥੱਲੇ ਬਰੀਕ। ਜੇ ਜਿਹੜਾ ਉੱਪਰ ਦਿਖਦਾ, ਜੇ ਹੁਣ ਆਹ ਕੱਢ ਤਿਆ, ਉਹ ਬਾਅਦ ਨੂੰ ਥੱਲੇ ਵਾਲਾ ਲੱਗ ਜਾਂਦਾ ਦਿਖਣ, ਫਿਰ ਉਹ ਆ ਜਾਂਦਾ ਉੱਪਰ। ਇਸ ਕਰਕੇ ਸਪਰੇਅ ਲੋਟ ਰਹਿੰਦੀ ਹੈ ਨਾ ਮਾ। ਹੁਣ ਛੋਟਾ ਬੜਾ ਸਾਰਾ ਫੁੱਕ ਜੂਗਾ ਜਿਹੜਾ ਬਾਅਦ ਮਾ ਵੀ ਜੰਮਿਆ ਵਾ। ਹਾਂ ਔਰ ਦਿਨੇ ਕਿਆ ਲੱਗਣਾ, ਚਾਰ ਪੰਜ ਪੰਪ ਮਾਰਨੇ ਆਪਾਂ ਨੇ। ਪੰਜ ਪੰਪਾਂ ਮਾ ਕਿਆ ਟਾਈਮ ਲੱਗਦਾ, ਆਣਾ ਔਰ ਜਾਣਾ, ਪੰਪ ਖਾਲੀ ਹੋ ਜਾਂਦਾ ਇੰਨੇ ਮਾ। ਦਸ ਛੇ ਸੱਤ ਕੁ ਮਿੰਟ ਮਾ, ਛੇ ਕੁ ਮਿੰਟ ਲੱਗਦੇ ਹੋਣੇ ਮੇਰੇ ਖਿਆਲ ਤੇ ਪੰਪ ਨੂੰ ਖਾਲੀ ਕਰਨ ਨੂੰ, ਹੈ ਨੀ?
ਹੂੰ
ਇੰਨਾ ਕੁ ਟਾਈਮ ਲੱਗਦਾ, ਖਾਲੀ ਹੋ ਜਾਂਦਾ ਇੰਨੇ ਮਾ ਪੰਪ। ਔਰ ਐਨ ਟਕਾਈ ਤੇ ਹੋ ਜਾਂਦੀ ਪੰਜ ਪੰਪਾਂ ਮਾ। ਉਹ ਤਾਂ ਚਾਰਾਂ ਮਾ ਵੀ ਜਾਂਦੀ ਹੈ, ਉਹ ਕੁਝ ਹਵਾ ਜੀ ਚੱਲ ਰਹੀ ਹੈ ਨਾ, ਹਵਾ ਜੀ ਕਰਕੇ ਜੇ ਹਵਾ ਚੱਲਦੀ ਹੋਵੇ ਇੱਕ ਪੰਪ ਫਾਲਤੂ ਰੱਖ, ਲੋਟ ਨਹੀਂ ਆਉਂਦੀ ਫਿਰ ਉਹ ਕਰਨੇ ਮਾ। ਚਲੋ ਆ ਜਾਓ, ਦਿਖਾਉਂਦੇ ਹਾਂ ਤੁਹਾਨੂੰ ਵੀ ਕਿੰਨਾ ਕੁ ਕਬਾੜ ਹੈ। ਆ ਜਾ ਬਾਈ। ਹੋਰ
ਹੂੰ
ਕੀ ਹਾਲ ਹੈ ਤੇਰੇ? ਹੈਂ, ਪੱਚੀ ਲੀਟਰ ਪਾਣੀ ਹੋ ਗਿਆ ਦੇਖ ਲੈ, ਔਰ ਪੰਜ ਸੱਤ ਕਿੱਲੋ ਬੋਝ ਮੈਂ ਵੀ ਹੋਣਾ ਪੰਪ ਮਾ ਵੀ।
ਹੂੰ ਹੂੰ
ਹੂੰ ਵੀਹ ਬੱਤੀ ਕਿੱਲੋ ਵਜਨ ਬੈਠ ਜਾਂਦਾ। ਔਰ ਫਿਰ ਇਹਨਾਂ ਦਾ ਚੱਲ ਪੈਰ ਨਹੀਂ ਕੱਢਣਾ, ਜਿਹੜੇ ਖੇਤ ਮੈਂ ਪੈਰ ਕੱਢਦਾ ਉਹ ਮੈਂ ਕੱਢਦਾ ਉਦਣ ਪੰਜ ਕਨਾਲ ਮਾ। ਆਹਾ ਹਾ, ਸੋਚ ਕੇ ਪੱਟ ਹੁੰਦੀ ਡਿੰਗ ਫਿਰ।
ਹੂੰ
ਹਾਂ, ਦਿਖਾ ਇੱਧਰ ਨੂੰ ਛੱਬੀ। ਆਹ ਦੇਖੋ ਛੱਬੀ ਇੱਧਰ ਬਾਈ, ਠੀਕ ਹੋ ਗਈ ਹੁਣ ਤਾਂ। ਤਿੰਨ ਖਾਦ ਪਾ ਤੇ ਆਪਾਂ ਨੇ ਇਹ 'ਚ। ਹੂੰ ਗੰਨੇ ਵਾਲੇ ਵੀ ਹਲੇ ਵੀ ਹੌਲੀ ਰਹਿ ਗਈ ਇਹਦੇ ਨਾਲ, ਦੇਖ ਲਾ ਉਹ ਤੇਰਾ ਪੰਪ
ਹੂੰ
ਉਹ ਆ ਜੋ ਜੋ ਹੈਂ।
ਹੂੰ।
ਹਾਂ ਨਹੀਂ।
ਲਗਾ ਦੇ। ਆਹ ਦੇਖੋ, ਬੰਦ ਕਰ ਲੈ। ਆਹ ਦੇਖੋ ਬਈ, ਪੰਜ ਕਨਾਲ ਮਾ ਐਨ ਹੋ ਗਿਆ ਪੀਲਾ ਤਕਰੀਬਨ, ਹੁਣ ਬੈਠ ਜਾਣਾ ਹੈ ਇਹਨਾਂ ਨੇ। ਚਾਰ ਪੰਜ ਕੁ ਦਿਨ ਹੋਏ ਹਲੇ ਸਪਰੇਅ ਕਰੀ ਨੂੰ, ਪੀਲਾ ਹੋ ਗਿਆ ਵਾ, ਸਮਝ ਲਓ ਖਤਮ ਹੈ ਕਬਾੜ। ਇਹਦੇ ਵਿੱਚ ਕਰ ਰਹੇ ਹਾਂ ਆਪਾਂ ਸਪਰੇਅ। ਦੇਖੋ ਇਹਦੇ ਮੈਂ ਦਿਖ ਰਿਹਾ ਕਬਾੜ ਜਿਹਾ ਸਿੱਧਾ ਸਿੱਧਾ ਜਿਹਾ ਹੈ। ਆਹ ਦੋ ਕਨਾਲ ਦੀ ਟੱਕੀ ਜਿਹੀ ਚ ਹੈ ਜ਼ਿਆਦਾ। ਸਟਾਰਟ ਕਰ ਬਈ, ਹੈਂਡਲ ਮਾਰ। ਬਾਜਰਾ ਹੋ ਗਿਆ ਆਪਣਾ ਖਤਮ ਬਈ, ਹੁਣ ਲਾਉਂਗੇ ਆਪਾਂ ਚਰੀ ਚ ਵਾਢਾ। ਦੇਖੋ ਪਿੱਛੇ ਕਿਆ ਕੰਮ ਦਾ ਫੁੱਟ ਰਿਹਾ, ਦੇਖੋ ਇਹਦੇ ਨਾਂ ਦੀ ਕੋਈ ਸੁੰਡੀ ਸਾਂਡੀ ਕੋਈ ਕਿੱਥੇ ਚਲੇ ਗਈ। ਫਸਲਾਂ ਮਾ ਕਦੇ ਸੁੰਡੀ ਪੈ ਗਈ, ਕਦੇ ਕੁਛ ਪੈ ਗਈ। ਨਾ ਇਸ ਮਾ ਸੁੰਡੀ ਪਵੇ, ਨਾ ਕਣਸੂਆ ਪਵੇ, ਕੁਛ ਨਹੀਂ ਪੈਂਦਾ। ਇਹ ਚਰੀ ਆ ਹੁਣ ਆਪਣੀ, ਚਰੀ ਖਿਲਾਉਂਗੇ ਇੰਨਾ ਇੰਨਾ ਚਰੀ ਖਿਲਾਉਂਗੇ ਇੰਨਾ ਆਪਣੇ ਪਾ ਬਾਜਰਾ ਅੱਗੇ ਫਿਰ ਹੋ ਜਾਣਾ। ਫਿਰ ਗਾਹਾਂ ਬਰਸੀਨ ਦਾ ਟਾਈਮ ਆ ਜਾਣਾ, ਫਿਰ ਅੱਗੇ ਆਪਾਂ ਨੇ ਬਰਸੀਨ ਬੀਜ ਦੇਣੀ ਚਰੀ ਵਾਲੇ 'ਚ। ਚਰੀ ਵਾਲੇ 'ਚ ਬਰਸੀਨ ਬੀਜ ਦੂੰਗੇ। ਹੂੰ ਦਸ ਕੁ ਲਾਈਨਾਂ ਬਾਜਰੇ ਦੀਆਂ ਲਾ ਦੂੰਗੇ, ਹੋਰ ਦੇਖ ਲੂੰਗੇ। ਆ ਗਈ ਪਨੀਰੀ ਵਾਲੇ 'ਚ ਛੱਬੀ, ਪਨੀਰੀ ਵਾਲਾ ਖੇਤ ਹੈ ਇਹ ਬਾਈ। ਬਾਕੀ ਇੱਧਰ ਦੇਖੋ ਆਪਣਾ ਝੋਨਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਸ ਖੇਤ ਮਾ ਦਾ। ਦੋ ਰੇਹ ਪਾਏ ਬਈ ਯੂਰੀਏ ਦੇ। ਬੀਜ ਕਿਹੋ ਜਿਹਾ ਪਹਿਲੀ ਵਾਰੀ ਲਾਇਆ ਇਹ ਆਪਾਂ ਨੇ, ਕਿਹੋ ਜਿਹਾ ਰਹੂਗਾ। ਇਹ ਆ ਗਈ ਆਪਣੀ ਛੱਬੀ ਚਰੀ ਵਾਲੇ ਚ, ਉਹ ਆ ਗਿਆ ਸੰਭੂ। ਹਾਂ, ਸਪਰੇ ਨਾ ਫੂਕਦਾ ਫਿਰ ਕਬਾੜ ਜਿਹਾ ਲਾ ਲੱਗਦੇ ਆ ਉਹਦੇ ਤੇ। ਇਹ ਨਹੀਂ ਮਾਰੀ ਆਪਾਂ ਨੇ ਐਤਕੀ ਟੱਕੀ ਜੀ ਮਾ, ਕਿਆ ਲੋੜ ਹੈ। ਦੇਖਦੇ ਛੱਬੀ ਕਿਹੀ ਜਿਹੀ ਰਹੂਗੀ ਐਤਕੀ। ਆਪਾਂ ਨੇ ਇਹ ਦੋ ਤਿੰਨ ਸਾਲ ਬਾਅਦ ਲਾਈ ਐ ਐਤਕੀ। ਵਿੱਚ ਆਪਾਂ ਨੇ ਯਾਰ ਉਹ ਪਾਈ ਹੋਰੀ ਗ੍ਰਾਮੋਸੋਨ ਜੀ, ਰੁੰਡ ਮਾਰ ਦਿੰਦੇ ਠੀਕ ਤਾਂ ਤੇ ਫਿਰ ਹਰਾ ਹੋ ਗਿਆ। ਨਾ ਰੁੰਡ ਬਣਾਈ ਕੰਮ ਕਰਿਆ, ਨਾ ਗ੍ਰਾਮੋਸੋਨ ਨਹੀਂ ਕਰਿਆ। ਹਾਂ ਕਿਉਂ ਆਪਾਂ ਪਹੁੰਚ ਗਏ ਇੱਧਰ ਸੈਣੀਆਂ ਦੇ ਘਰਾਂ ਕਿੰਨੀ ਬਈ। ਦੇਖੋ ਇੱਧਰ ਆਪਣਾ ਝੋਨਾ ਠੀਕ ਹੋ ਗਿਆ ਹੁਣ ਤਾਂ। ਸਮਾਂ ਵੀ ਤੁਹਾਡੇ ਮੈਂ ਵੀ ਪਹਿਲਾਂ ਪਿਲਪਲਾ ਜਿਹਾ ਦਿਖ ਰਿਹਾ ਤਾ, ਝੋਲੀ ਕਰਵਾਈ ਤੀ ਆਪਾਂ ਨੇ ਬਾਅਦ ਚ ਫੇਰ। ਦੇਖੋ ਹੁਣ ਉਹ ਵੀ ਠੀਕ ਹੋ ਗਈ ਮੈਂ ਜੀਰੀ ਹੈਨੀ। ਬੜੀ ਔਖੀ ਕਰੀ ਲੋਟ ਇਸ ਮਾ ਬਈ, ਬਹੁਤ ਜ਼ੋਰ ਲੱਗਿਆ ਇਸ ਖੇਤ ਮਾ, ਬਹੁਤ ਜ਼ੋਰ ਲਏ ਉਹ ਖੇਤ ਜੀਰੀ ਮਾ ਵੀ ਕਣਕ ਮਾ ਵੀ। ਜਦ ਜਾ ਕੇ ਕਾਲੀ ਕਾਲੀ ਸੀ ਠੀਕ ਹੋਈ ਹੈ ਇਸ ਮਾ। ਡਬਲ ਖੁਰਾਕ ਦੇਣੀ ਪਵਾ ਇਸ ਮਾ ਬਈ, ਜਦ ਜਾ ਕੇ ਉਠਾ ਫਸਲ। ਇਹ ਖੇਤ ਬੋਦਾ, ਸਾਰਿਆਂ ਮਾ ਬੋਦਾ ਖੇਤ ਹੈ। ਦੇਸੀ ਰੇਹ ਮੰਗ ਰਿਹਾ, ਉਹ ਦੇਸੀ ਰੇਹ ਗਿਰ ਨਹੀਂ ਰਿਹਾ। ਹੈਂ, ਉਹ ਦੇਸੀ ਰੇਹ ਗਿਰ ਨਹੀਂ ਰਿਹਾ, ਮਹਾਂ ਦੇਸੀ ਰੇਹ ਮੰਗ ਰਿਹਾ ਉਹ। ਚੱਲ ਚੱਲ ਇਤਨਾ ਵੀ ਉਹਦਾ ਰੇਹ ਦਵਾਈ ਸਭ ਪੂਰਾ ਇਸਕਾ। ਹਾਂ ਵੀ ਚਲੋ ਚੱਲਦੇ ਹਾਂ ਹੁਣ ਮੋਟਰ ਪਾ ਨੂੰ। ਚੱਲ ਗਿਆ ਫਿਰ ਆਪਾਂ ਨਹਾਈਏ ਹੁਣ। ਸਪਰੇ ਸਪਰੂ ਕਰਤੀ ਆਪਾਂ ਨੇ, ਨਿਬੇੜ ਦਿਆ ਸਪਰੇ ਦਾ।
ਹੁਣ ਆਪਾਂ ਡੌਲਾਂ ਬਸ ਸਪਰੇਅ ਰਹਿ ਗਈ ਅੰਦਰ ਬਾਈ। ਇੱਕ ਤਾਂ ਡੌਲ ਆ ਰਹਿ ਗਈ ਸਫੈਦਿਆਂ ਵਾਲੀ, ਇਹ ਪਾ ਬਹੁਤ ਕੱਖ ਚੜ ਗਿਆ ਦੇਖੋ ਬਾਈ। ਆਹੀ ਰਹਿ ਗਈ ਊਂ ਤਾਂ, ਬਾਕੀ ਤਾਂ ਸਾਫ਼ ਕਰੀਆਂ ਮਿਦੀਆਂ ਬਾਕੀ ਬਸ ਸਪਰੇਅ ਮਾਰ ਦੇਣੀ ਆਪਾਂ ਨੇ, ਕਿ ਆਪਾਂ ਨੂੰ ਆਪਾਂ ਨੂੰ ਲੰਘਣਾ ਪੈਂਦਾ, ਆਉਣਾ ਜਾਣਾ ਪੈਂਦਾ ਜਾਂ ਉਰਾਂ ਖੇਤ ਮਾਣਾ ਆਵਾਂ। ਆਹੀ ਡੌਲ ਆ ਆਪਾਂ ਬਾ ਇੱਧਰ ਨੂੰ, ਇਸ ਡੌਲ ਨੂੰ ਆਉਣਾ ਪੈਂਦਾ ਆਪਾਂ ਨੂੰ, ਉਹ ਮੋਟਰ ਪਤੇ ਤਾਂ ਇਸ ਕਰਕੇ ਫਿਰ ਆਹ ਸਾਫ਼ ਰਹੂਗੀ ਪੂਰਾ ਹੁਣ ਦੋ ਮਹੀਨੇ, ਜਦ ਤੱਕ ਜੀਰੀਆਂ ਵੱਢੂਗੀਆਂ। ਪਾਣੀ ਪੂਣੀ ਫਿਰ ਦੇਖਣ ਆਉਣਾ ਪੈਂਦਾ, ਦਿੱਕਤ ਆਉਂਦੀ ਬਈ। ਸਾਰੇ ਕੱਪੜੇ ਕੁੱਪੜੇ ਊਂ ਵੀ ਦਿਨ ਵਿੱਚ ਭਿੱਜਿਆ ਹੋਵੇ ਤਾਂ ਵੀ ਕੱਪੜੇ ਭਿੱਜ ਜਾਂਦੇ ਸੰਨ ਸਵੇਰ ਉਸ ਮਾ। ਹਾਂ, ਫਿਰ ਕਬਾੜ ਜਗ੍ਹਾ ਸਾਫ਼ ਹੋ ਜੂਗੀ। ਬਾਕੀ ਛੱਬੀ ਦਾ ਆਪਾਂ ਨੇ ਰੇਹ ਦਵਾਈ ਪੂਰਾ ਕਰਤਿਆ ਬਾਈ ਉਹ ਦੇਖੋ। ਬਾਕੀ ਹੁਣ ਵੀ ਦੁਬਾਰਾ ਮੰਗੂਗੀ ਕਿ ਨਾ ਹੋਰ ਤਿੰਨ ਪਹਿਲੇ। ਵੈਸੇ ਲੱਗਦਾ ਤਾਂ ਹੈ ਨਹੀਂ ਹੁਣ ਹੋਰ ਲੋੜ, ਧਰਤੀ ਢਕੀ ਆਈ ਤਕਰੀਬਨ। ਦੇਖੋ ਅੱਜ ਕਿਆ ਤਰੀਕ ਹੈ? ਪੂਰੀ ਮਹੀਨੇ ਦੀ ਹੋ ਗਈ ਬਾਈ ਲੱਗੀ ਵੀ ਅੱਜ ਇਹ।
ਕੱਲ ਹੋ ਗਈ
ਆਹੋ, ਇੱਕ ਮਹੀਨੇ ਦੀ ਹੋ ਗਈ।
ਕੋਠੇ ਦੇ ਪਿੱਛੇ ਲੱਗੀ।
ਬਾਕੀ ਦੱਸਿਓ ਕਮੈਂਟ ਕਰਕੇ ਵੀ ਮਹੀਨੇ ਦੀ ਮਹੀਨੇ ਦੇ ਹਿਸਾਬ ਗੱਲ ਵੀ ਕਿਸ ਤਰ੍ਹਾਂ ਠੀਕ ਹੈ ਜਾਂ ਹੌਲੀ ਹੈ, ਕਿਸ ਤਰ੍ਹਾਂ ਲੱਗੀ ਤੁਹਾਨੂੰ। ਬਾਕੀ ਰੇਹ ਆਪਾਂ ਨੇ ਹੁਣੀ ਗਿਰਿਆ ਵਾ, ਹਲੇ ਦੋ ਕੁ ਦਿਨ ਹੋਏ ਆ। ਤੀਆ ਰੇਹ ਦੋ ਹੀ ਦਿਨ ਹੋਏ ਹਲੇ ਗਿਰਿਆ। ਬਾਕੀ ਮੈਂ ਕੋਈ ਕੋਈ ਮੇੜਾ ਕਬਾੜ ਦਾ ਏ ਜਿਹੜਾ ਲੱਗਿਆ ਵਾ ਆਪਾਂ ਪਨੀਰੀ ਮਾ ਤੇ ਮਾੜਾ ਮੋਟਾ ਕੋਈ ਸਪਰੇਅ ਵੀ ਕਰੀ ਵੀ ਦੀ ਪਨੀਰੀ ਮਾ, ਫੇਰ ਪਤਾ ਨਹੀਂ ਕਿੱਥੇ ਤੇ ਲੱਗ ਜਾ ਡੱਕਾ, ਕਿੱਥੇ ਤੇ ਆ ਜਾ ਹੈਂ ਕਿਉਂ। ਬਾਕੀ ਊਂ ਰੰਗ ਰੁੰਗ ਦਾ ਐਨ ਹੁਣ ਕਾਲਾ ਪਿਆ ਬਈ, ਦੇਖੋ ਸ਼ਾਹ ਕਾਲੀ ਪਈ ਆ, ਸ਼ਾਹ ਕਾਲੀ ਕਿਉਂ ਹੈਂ। ਬਾਕੀ ਵੀ ਇੱਕ ਲੱਖ ਤੇ ਸੁਣਾਏ ਕਰਨਾ ਆਪਣਾ ਬੂਟਾ ਬੱਟਾ ਜੋ ਵੀ ਕੋਈ ਹੋਰ ਖੁੱਲਣਾ ਬੂਟਾ ਜਾਂ ਹੋਰ ਕਾ ਬਸ ਖੁੱਲਣਾ ਵੀ ਇਸਕਾ ਹੋ ਜਾਣਾ ਇਹ ਵੀ। ਬਸ ਹਫਤਾ ਗਏ, ਬਸ ਹਫਤਾ ਦਸ ਦਿਨ।